ਦੋਸਤੋ, ਅੱਜ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ ਕਿ ਪਹਿਲਾਂ ਤਾਂ ਲੜਕੀ ਨੂੰ ਦੇਖੋ ਜੋ ਸਕੂਟਰੀ ਚਲਾ ਰਹੀ ਹੈ, ਇਸ ਦੇ ਦੋਵੇਂ ਹੱਥ ਨਹੀਂ ਨੇ, ਤਾਂ ਕਿਸ ਤਰੀਕੇ ਬਿਨਾਂ ਹੱਥਾਂ ਤੋਂ ਇਸ ਸਕੂਟਰੀ ਨੂੰ ਚਲਾਏਗੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤਾਂ ਪਲੀਜ਼ ਕੁੜੀ ਦੇ ਹੌਸਲੇ ਦੇ ਲਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਕੁੜੀ ਦੇ ਜਜ਼ਬੇ ਨੂੰ ਸਲਾਮ ਹੈ। ਦੇਖੋ ਕਿਸ ਤਰੀਕੇ ਪੈਰ ਨਾਲ ਸਕੂਟਰੀ ਦੀ ਚਾਬੀ ਲਗਾ ਕੇ ਉਸ ਨੂੰ ਸਟਾਰਟ ਕਰ ਰਹੀ ਹੈ ਤੇ ਹੁਣ ਉਹ ਸਕੂਟਰੀ ਨੂੰ ਚਲਾਏਗੀ। ਤੁਸੀਂ ਵੀਡੀਓ ਨੂੰ ਦੇਖ ਕੇ ਦੰਗ ਰਹਿ ਜਾਓਗੇ ਕਿ ਕਿਸ ਤਰੀਕੇ ਬਿਨਾਂ ਹੱਥਾਂ ਤੋਂ ਉਹ ਸਕੂਟਰੀ ਨੂੰ ਕਿਸ ਤਰੀਕੇ ਆਪਰੇਟ ਕਰ ਰਹੀ ਹੈ। ਤਾਂ ਸਕੂਟਰੀ ਬਣਾਉਣ ਵਾਲੇ ਨੇ ਵੀ ਕਮਾਲ ਕਰ ਦਿੱਤੀ ਹੈ। ਤਾਂ ਦੇਖੋ ਕਿਸ ਤਰੀਕੇ ਉਸਨੇ ਰੇਸ, ਬ੍ਰੇਕ ਤੇ ਸਕੂਟਰੀ ਦਾ ਹੈਂਡਲ ਜੋ ਆਪਰੇਟ ਕਰਨ ਵਾਲਾ, ਕਿਸ ਤਰੀਕੇ ਸਕੂਟਰੀ ਦਾ ਕਿਸੇ ਮਕੈਨਿਕ ਨੇ ਉਹ ਸਕੂਟਰੀ ਤਿਆਰ ਕੀਤੀ ਹੈ। ਤਾਂ ਹੁਣ ਉਹ ਸਕੂਟਰੀ ਨੂੰ ਤੁਸੀਂ ਦੇਖੋ ਕਿ ਕਿਸ ਤਰੀਕੇ ਉਹ ਲੜਕੀ ਪੈਰਾਂ ਦੇ ਨਾਲ ਆਪਰੇਟ ਕਰੇਗੀ। ਤਾਂ ਲੜਕੀ ਦੇ ਇਸ ਜਜ਼ਬੇ ਨੂੰ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ ਕਿ ਕਿਸ ਤਰੀਕੇ ਹੁਣ ਉਹ ਸਕੂਟਰੀ ਨੂੰ ਚਲਾਵੇਗੀ। ਤਾਂ ਵੀਡੀਓ ਦੇਖੋ ਤੁਸੀਂ ਕਿਸ ਤਰੀਕੇ ਹੁਣ ਉਹ ਵੀਡੀਓ ਦੇ ਵਿੱਚ ਸਕੂਟਰੀ ਚਲਾ ਰਹੀ ਹੈ। ਤਾਂ ਬੜੀ ਹੀ ਹੈਰਾਨ ਕਰਨ ਵਾਲੀ ਹੈ ਇਹ ਵੀਡੀਓ। ਵਾਕਈ ਦੋਸਤੋ, ਇਹ ਵੀਡੀਓ ਹੈਰਾਨ ਕਰਨ ਵਾਲੀ ਹੈ ਕਿ ਬਿਨਾਂ ਹੱਥਾਂ ਦੇ ਵੀ ਇਹ ਲੜਕੀ ਕਿਸ ਤਰੀਕੇ ਬੜੇ ਆਰਾਮ ਦੇ ਨਾਲ ਇਹ ਸਕੂਟਰੀ ਚਲਾ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਇਸ ਲੜਕੀ ਦੇ ਹੌਸਲੇ ਦੇ ਲਈ ਇਸ ਨੂੰ ਸਲੂਟ ਬਣਦਾ ਹੈ। ਤਾਂ ਪਲੀਜ਼ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਉਹਨਾਂ ਦੇ ਲਈ ਮਿਸਾਲ ਬਣ ਸਕੇ। ਤੁਸੀਂ ਜਿਸ ਤਰੀਕੇ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਜਿਨ੍ਹਾਂ ਦੇ ਹੱਥ ਨੇ ਉਹ ਵੀ ਸਕੂਟਰੀ ਨੂੰ ਨਹੀਂ ਚਲਾ ਪਾਉਂਦੇ, ਤਾਂ ਇਸ ਲੜਕੀ ਨੇ ਇੰਨਾ ਹੌਸਲਾ ਦਿਖਾਇਆ ਕਿ ਦੋਨੇ ਹੱਥ ਨਾ ਹੋਣ ਦੇ ਬਾਵਜੂਦ ਵੀ ਇਹ ਲੜਕੀ ਬੜੇ ਹੀ ਆਰਾਮ ਨਾਲ ਸਕੂਟਰੀ ਨੂੰ ਚਲਾਉਂਦੀ ਹੈ, ਆਪਣੀ ਦਿਨਚਰਿਆ ਦੇ ਜੋ ਵੀ ਕੰਮ ਉਹ ਹੈ ਇਹ ਕਰਦੀ ਹੈ। ਤਾਂ ਬੜੀ ਹੀ ਹੌਸਲੇ ਵਾਲੀ ਵੀਡੀਓ ਹੈ। ਤਾਂ ਪਲੀਜ਼ ਤੁਸੀਂ ਵੀ ਦੇਖੋ, ਇਹ ਉਹਨਾਂ ਸਭ ਦੇ ਲਈ ਮਿਸਾਲ ਹੈ। ਤਾਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਤਾਂ ਵਾਕਿਆ ਹੀ ਇਹ ਵੀਡੀਓ ਬੜੀ ਹੀ ਉਹਨਾਂ ਦੇ ਲਈ ਬੜੀ ਹੌਸਲਾ ਅਫਜ਼ਾਈ ਵਾਲੀ ਹੈ ਜੋ ਲੋਕ ਆਪਣੇ ਆਪ ਨੂੰ ਨਕਾਰਾ ਸਮਝ ਲੈਂਦੇ ਨੇ। ਤਾਂ ਇਸ ਲੜਕੀ ਦੇ ਹੌਸਲੇ ਨੂੰ ਸਲੂਟ ਬਣਦਾ। ਤਾਂ ਇਸ ਤਰੀਕੇ ਦੀਆਂ ਤੁਹਾਡੇ ਲਈ ਵੀਡੀਓ ਮੈਂ ਲੈ ਕੇ ਆਉਂਦਾ ਰਹਾਂਗਾ। ਤਾਂ ਪਲੀਜ਼ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ।